ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ। ਤੁਸੀਂ ਵੇਖ ਰਹੇ ਹੋ YouTube ਤੇ Sache Marg. ਅੱਜ ਦੀ ਇਸ ਵੀਡੀਓ ਦੇ ਵਿੱਚ ਬੜਾ ਪਿਆਰਾ ਜਿਹਾ ਸ਼ਬਦ ਆਪਾਂ ਇਸ ਵੀਡੀਓ ਦੀ ਜਾਣਕਾਰੀ ਦੇਵਾਂਗੇ। ਸ਼ਬਦ ਹੈ ਜੀ ਬਬੀਹਾ ਬੇਨਤੀ ਕਰੇ, ਜਿਹੜਾ ਤੁਸੀਂ ਅਕਸਰ ਸ਼ਬਦ ਸੁਣਿਆ ਹੋ ਭਾਈ ਸਾਹਿਬ ਭਾਈ ਸਤਿੰਦਰਬੀਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ। ਇਹ ਸ਼ਬਦ ਕਿਵੇਂ ਪਲੇ ਕਰ ਸਕਦੇ ਹਾਂ ਹਰਮੋਨੀਅਮ 'ਤੇ। ਬੜੇ ਪਿਆਰ ਦੀ ਟਿਊਨ ਹੈ, ਬੜੇ ਪਿਆਰ ਵਾਲੀ ਹੈ। ਸੋ ਧਿਆਨ ਨਾਲ ਵੇਖਣਾ ਪਹਿਲੇ ਗਾਲੇ ਤੋਂ ਮੇਲ ਸਕੇਲ ਤੋਂ ਹੀ। ਮੇਰਾ ਫੇਵਰੇਟ ਸ਼ਬਦ ਹੈ ਇਹ। ਬਬੀਹਾ ਬੇਨਤੀ ਕਰੇ, ਬਬੀਹਾ ਬੇਨਤੀ ਕਰੇ, ਬਬੀਹਾ ਬੇਨਤੀ ਕਰੇ, ਬਬੀਹਾ ਬੇਨਤੀ ਕਰੇ। ਕਰ ਕਿਰਪਾ ਦੇਹੋ ਜੀ ਦਾਨ, ਕਰ ਕਿਰਪਾ ਦੇਹੋ ਜੀ ਦਾਨ, ਕਰ ਕਿਰਪਾ ਦੇਹੋ ਜੀ ਦਾਨ। ਬਬੀਹਾ ਬੇਨਤੀ ਕਰੇ, ਬਬੀਹਾ ਬੇਨਤੀ ਕਰੇ। ਇਹ ਸੀ ਇਸ ਸ਼ਬਦ ਦੀ ਜੋ ਅਸਥਾਈ ਹੈ। ਇਹ ਬਹੁਤ ਪਿਆਰਾ ਜਿਹਾ ਸ਼ਬਦ, ਮੇਰਾ ਫੇਵਰੇਟ ਆ। ਵੈਸੇ ਤਾਂ ਸਾਰੇ ਫੇਵਰੇਟ ਸ਼ਬਦ ਹੁੰਦੇ ਨੇ, ਪਰ ਅਕਸਰ ਜ਼ਿਆਦਾਤਰ ਮੈਨੂੰ ਇਹ ਵਾਲਾ ਮੈਂ ਜ਼ਿਆਦਾ ਬੋਲਦਾ, ਨਾਲ ਵਧੀਆ ਲੱਗਦਾ ਵੀ ਇਹ ਵੀ ਸੁਣਨਾ। ਅਤੇ ਅੱਗੇ ਜਿਹੜਾ ਵਾ ਇਸ ਸ਼ਬਦ ਦੀ ਜੋ ਅੰਤਰਾ ਆਪਾਂ ਅਸਥਾਈ ਤੁਹਾਨੂੰ ਦੱਸਤੀ, ਅੰਤਰਾ ਆਪਾਂ ਦੱਸਣ ਲੱਗੇ। ਅੰਤਰਾ ਤੁਸੀਂ ਵੇਖ ਸਕਦੇ ਕਿਵੇਂ ਥੋੜ੍ਹਾ ਜਿਹਾ ਜ਼ੋਰ ਲਾਉਣਾ ਪੈਣਾ ਕਿਉਂਕਿ ਉੱਚੀਆਂ ਸੁਰਾਂ 'ਤੇ ਆ। ਇਹ ਟਿਊਨ ਵਿਖਾਤੀ, ਹੁਣ ਬੋਲਦੇ ਹਾਂ। ਜਲ ਬਿਨ ਪਿਆਸ ਨਾ ਉਤਰੈ, ਛੁਟਕ ਜਾਏ ਮੇਰੇ ਪ੍ਰਾਣ, ਛੁਟਕ ਜਾਏ ਮੇਰੇ ਪ੍ਰਾਣ, ਛੁਟਕ ਜਾਏ ਮੇਰੇ ਪ੍ਰਾਣ, ਛੁਟਕ ਜਾਏ ਮੇਰੇ ਪ੍ਰਾਣ। ਬਬੀਹਾ ਬੇਨਤੀ ਕਰੇ, ਬਬੀਹਾ ਬੇਨਤੀ ਕਰੇ, ਬਬੀਹਾ ਬੇਨਤੀ ਕਰੇ, ਬਬੀਹਾ ਬੇਨਤੀ ਕਰੇ।
ਵਾਹਿਗੁਰੂ। ਸੋ ਬੜਾ ਹੀ ਪਿਆਰਾ ਸ਼ਬਦ ਹੈ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਵੇਖਿਆ। ਸੋ ਸ਼ਬਦ ਪੜ੍ਹਦਿਆਂ ਹੋਈਆਂ ਭੁੱਲਾਂ ਮਾਫੀ ਦਿਓ। ਬਾਕੀ ਦਾ ਸ਼ਬਦ ਵੀ ਇਸੇ ਅੰਤਰਾ ਤੋਂ ਪੜ੍ਹਿਆ ਜਾਵੇਗਾ, ਜੋ ਤੁਸੀਂ ਇਸੇ ਸ਼ਬਦ ਵਿੱਚ ਇਸ ਅੰਤਰਾ ਦਾ ਵੀਡੀਓ ਬਾਰੇ ਜਾਣਕਾਰੀ ਲਈ ਜੋ ਵੀ ਹੈ, ਅਤੇ ਬਾਕੀ ਦੀ ਜਿਹੜੀ ਇਨਫੋਰਮੇਸ਼ਨ ਆ ਉਹ ਕਮੈਂਟ ਬਾਕਸ ਵਿੱਚ ਸਾਨੂੰ ਦੱਸਦੇ ਰਿਹਾ ਕਰੋ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀਆਂ, ਜਾਂ ਜਿੱਦਾਂ ਵੀ ਜੋ ਵੀ ਤੁਹਾਡੇ ਵਿਚਾਰ ਨੇ, ਜਾਂ ਤੁਹਾਨੂੰ ਕਿਹੜੇ ਸ਼ਬਦ ਦੀ ਵੀਡੀਓ ਚਾਹੀਦੀ ਆ, ਆਪਾਂ ਨੂੰ ਦੱਸ ਦਿਆ ਕਰੋ। ਆਪਾਂ ਕਮੈਂਟ ਵਿੱਚ ਤੁਹਾਡੀ ਬੇਨਤੀ ਅਨੁਸਾਰ ਆਪਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਇਹ ਸ਼ਬਦ ਵਿੱਚ ਪੜ੍ਹਦਿਆਂ ਹੋਈਆਂ ਭੁੱਲਾਂ ਦੀ ਮਾਫੀ ਦਿਓ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਓ। Sache Marg.